Faridkot Police ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ ਜਦੋਂ ਫਰੀਦਕੋਟ ਦੇ ਨਸ਼ਾ ਤਸਕਰ ਸੰਜੀਵ ਕੁਮਾਰ ਉਰਫ ਟੀਟੂ ਨੂੰ 253 ਗ੍ਰਾਮ ਹੈਰੋਇਨ ਦੇ ਨਾਲ ਕਾਬੂ ਕੀਤਾ ਹੈ। ਇਸ ਦੇ ਕੋਲੋਂ ਇੱਕ ਕੰਪਿਊਟਰ ਕੰਡਾ ਵੀ ਬਰਾਮਦ ਕੀਤਾ ਗਿਆ ਹੈ। ਡੀਐਸਪੀ ਤਰਲੋਚਨ ਸਿੰਘ ਦਾ ਕਹਿਣਾ ਹੈ ਕਿ ਇਸ ਤੋਂ ਹੋਰ ਵੀ ਅਹਿਮ ਖੁਲਾਸੇ ਹੋਣਗੇ।
ਜਿਹੜਾ ਨਸ਼ਿਆਂ ਖਿਲਾਫ ਲਗਾਤਾਰ ਹੀ ਰੇਡਾਂ ਕੀਤੀਆਂ ਜਾਂਦੀਆਂ ਜਾਂ ਵੱਡੇ ਸਮਗਲਰ ਫੜਿਆ ਜਾਂਦਾ। ਜਿਹੜਾ ਇਹੀ ਜਿਹੜਾ ਕੱਲ ਮਿਤੀ 3 ਨੂੰ ਇੱਕ ਮੇਨ ਸਮਗਲਰ ਜਿਹੜਾ ਫਰੀਦਕੋਟ ਦਾ ਸੀਗਾ, ਜਿਹਦਾ ਨਾਮ ਸੰਜੀਵ ਕੁਮਾਰ ਟੀਟੂ ਸੀ, ਜਿਸ ਨੂੰ ਅਸੀਂ ਵੀਰੇ ਵਾਲਾ ਰੋਡ ਨੇੜੇ ਵੇਅਰ ਹਾਊਸ ਤੋਂ ਗ੍ਰਿਫਤਾਰ ਕੀਤਾ। ਇਹਨੂੰ ਜਦੋਂ ਗ੍ਰਿਫਤਾਰ ਕੀਤਾ ਤੇ ਇਹਦੇ ਕੋਲੋਂ 253 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਤੇ ਇੱਕ ਕੰਪਿਊਟਰ ਕੰਡਾ। ਇਹਦੇ ਦੱਸਣਯੋਗ ਇਹ ਹੈ ਵੀ ਇਸ ਤੇ ਪਹਿਲਾਂ ਵੀ ਐਨਡੀ ਦਾ ਪਰਚਾ ਸੀ ਤੇ ਸਾਨੂੰ ਕਾਫੀ ਟਾਈਮ ਤੋਂ ਇਹ ਵਾਂਟਡ ਸੀਗਾ, ਕਿਉਂਕਿ ਇਹ ਲੋਕੇ ਇਸ ਟਾਈਮ ਸਭ ਤੋਂ ਜ਼ਿਆਦਾ ਇਹ ਸਾਡੇ ਫਰੀਦਕੋਟ ਦੇ ਵਿੱਚ ਜਿਹੜੇ ਲੋਕਲ ਜਿਹੜੇ ਇਹਦੇ ਸੀ ਗਾਹਕ ਬਹੁਤ ਜ਼ਿਆਦਾ ਸੀਗੇ ਤੇ ਕੱਲ ਅਸੀਂ ਇਹਨੂੰ ਫੜਨ 'ਚ ਕਾਮਯਾਬ ਹੋਏ ਤੇ ਅੱਜ ਇਹਨੂੰ ਮਾਨਯੋਗ ਕੋਰਟ ਦੇ ਵਿੱਚ ਇਹਨੂੰ ਪੇਸ਼ ਕਰਾਂਗੇ, ਇਹਦਾ ਰਿਮਾਂਡ ਲਵਾਂਗੇ।
ਬਰਾਮਦਗੀ ਕੀ?
ਬਰਾਮਦਗੀ ਇਹਦੇ ਕੋਲ 253 ਗ੍ਰਾਮ ਹੈਰੋਇਨ ਤੇ ਇੱਕ ਕੰਪਿਊਟਰ ਕੰਡਾ ਹੈ। ਤੇ ਇਸ ਦੀ ਜਿਹੜੀ ਪੁੱਛਗਿੱਛ ਸਾਨੂੰ ਇਹ ਪਤਾ ਲੱਗਾ ਵੀ ਇਹ ਗਲੀ ਨੰਬਰ 8 ਜਿੱਥੇ ਅਸੀਂ ਹੁਣ ਖੜੇ ਹੋਏ ਹਾਂ, ਇਹ ਇਸ ਤੇ ਇਹਦੇ ਮਕਾਨ ਨੇ। ਇਸ ਏਰੀਆ ਦੇ ਵਿੱਚ ਇਹਦੀਆਂ ਤਿੰਨ ਪ੍ਰਾਪਰਟੀਆਂ ਨੇ ਜਿੱਥੇ ਇਹ ਆਦਾ ਇਹ ਕਾਰੋਬਾਰ ਚੱਲ ਰਿਹਾ ਸੀ ਇਹਦਾ ਨਸ਼ੇ ਦਾ। ਤੇ ਇਹ ਵੀ ਇਹਦਾ ਘਰ ਹੈ, ਇੱਕ ਇਹਦਾ ਖਾਲੀ ਪਲਾਟ ਹੈ ਸਾਹਮਣੇ ਤੇ ਇੱਕ ਇੱਕ ਹੋਰ ਘਰ ਹੈ। ਤੇ ਇਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਾਂਗੇ ਵੀ ਜਿਹੜਾ ਇਹਨੇ ਜੇ ਇਹ ਪ੍ਰਾਪਰਟੀਆਂ ਇਹਨੇ ਇਸ ਕਮਾਈ ਤੋਂ ਹੈਰੋਇਨ ਵੇਚ ਕੇ ਬਣਾਈਆਂ ਹੀ ਆ, ਤੇ ਅਸੀਂ ਜਲਦੀ ਜਲਦੀ ਇਹਨਾਂ ਨੂੰ ਇਸ ਮੁਕੱਦਮੇ ਨਾਲ ਅਟੈਚ ਕਰਾਂਗੇ ਤੇ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸਰ, ਇਹ ਵੀ ਪਤਾ ਲੱਗਿਆ ਕਿ ਜਿਹੜੀਆਂ ਇਹਦੀਆਂ ਐਕਸਟਰਾ ਪ੍ਰਾਪਰਟੀਆਂ ਬਣੀਆਂ ਹੋਈਆਂ, ਉੱਥੇ ਜਿਹੜਾ ਨਸ਼ਾ ਕਰਨ ਵਾਲੇ ਆਉਂਦੇ ਸੀ ਜਾਂ ਨਸ਼ਾ ਖਰੀਦਣ ਆਉਂਦੇ, ਇੱਥੇ ਬਿਠਾ ਕੇ ਉਹਨਾਂ ਨੂੰ ਨਸ਼ਾ ਵੀ ਕਰਾਉਂਦਾ ਸੀ।
ਹਾਂ, ਇਹ ਤਾਂ ਕਰਕੇ ਸਾਨੂੰ ਜਿਹੜਾ ਪਤਾ ਲੱਗਾ ਵੀ ਗਲੀ ਨੰਬਰ 8 ਦੇ ਵਿੱਚ ਜਿਹੜਾ ਦਾ ਇੱਕ ਮਕਾਨ ਹੈ, ਉੱਥੇ ਕਾਫੀ ਇਹਦੇ ਕੋਲ ਇਸ ਤਰ੍ਹਾਂ ਦੇ ਜਿਹੜੇ ਇਹਨੇ ਆਦੇ ਐਡਿਕਟਡ ਜਿਹੜੇ ਨਸ਼ੇੜੀ ਸੀ, ਉਹ ਇਹਦੇ ਕੋਲ ਆਉਂਦੇ ਸੀ।
ਸਰ, ਅਗਰ ਇਹ ਪ੍ਰਾਪਰਟੀ ਇਲੀਗਲ ਨਿਕਲੀ ਜਾਂ ਕਿਸੇ ਗੈਰ ਤਰੀਕੇ ਨਾਲ ਬਣਾਈ ਗਈ ਹੋਈ ਤਾਂ ਉਸ ਸੰਬੰਧੀ ਕਿਸ ਤਰ੍ਹਾਂ ਦੀ ਕਾਰਵਾਈ ਹੈ?
ਜੋ ਇਸ ਟਾਈਮ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਨਸ਼ੇ ਤੋਂ ਬਣਾਈ ਹੋਈ ਪ੍ਰਾਪਰਟੀ ਨੂੰ ਅਸੀਂ ਹੋਰ ਵੀ ਜਿਹੜੇ ਮੁਕੱਦਮਾ ਇਸ ਸੀਜ਼ ਕੀਤੀ ਹੈ ਤੇ ਇਹਨੂੰ ਨਹੀਂ ਬਖਸ਼ਿਆ ਜਾਏਗਾ। ਜਿਹੜੀਆਂ ਇਹਦੀਆਂ ਪ੍ਰਾਪਰਟੀਆਂ ਨੇ, ਅਸੀਂ ਇਸ ਮੁਕੱਦਮੇ ਦੇ ਵਿੱਚ ਇਹਨੂੰ ਸੀਜ਼ ਕਰਾਂਗੇ ਤੇ ਜਿਹੜੀ ਹੋਰ ਵੀ ਜਿਹੜੀ ਢੁਕਵੀਂ ਕਾਰਵਾਈ ਹੋਈ ਕਰਾਂਗੇ। ਹਾਂ, ਅਸੀਂ ਪ੍ਰਾਪਰਟੀਆਂ ਨੂੰ ਆਇਡੈਂਟੀਫਾਈ ਕਰ ਰਹੇ ਹਾਂ, ਜਿਹੜੇ ਇਸ ਤੋਂ ਪਹਿਲਾਂ ਜਿਹੜੇ ਵੀ ਸਮਗਲਰ ਫੜੇ ਨੇ ਜਾਂ ਨਸ਼ੇ ਤੋਂ ਬਣਾਈਆਂ ਪ੍ਰਾਪਰਟੀਆਂ, ਅਸੀਂ ਉਹਨਾਂ ਨੂੰ ਦੇਖ ਰਹੇ ਹਾਂ ਵੀ ਕਿਹੜੇ ਕਿਹੜੇ ਨਸ਼ੇ ਤੋਂ ਬਣਾਈ ਪ੍ਰਾਪਰਟੀ ਹੈ ਤੇ ਜਲਦੀ ਉਹ ਅਸੀਂ ਉਹਨਾਂ ਤੇ ਕਾਰਵਾਈ ਕਰਾਂਗੇ।
ਮੇਰਾ ਨਾਮ ਬਾਲ ਕ੍ਰਿਸ਼ਨ।
ਕਿੱਥੋਂ ਦੇ ਰਹਿਣ ਵਾਲੇ ਸੀ?
ਆਹੀ ਮਤਲਬ।
ਸਰ, ਇਹ ਜਿਹੜੀ ਪੁਲਿਸ ਦੀ ਕਾਰਵਾਈ ਹੋਈ ਹੈ ਲਗਾਤਾਰ ਨਸ਼ਿਆਂ ਦੇ ਖਿਲਾਫ ਔਰ ਇੱਕ ਨਸ਼ਾ ਤਸਕਰ ਫੜਿਆ ਗਿਆ ਇੱਥੋਂ।
ਆਪਾਂ ਬਹੁਤ ਖੁਸ਼ ਹਾਂ। ਜੋ ਵੀ ਕਰਦਾ, ਮੇਰਾ ਮੁੰਡਾ ਵੀ ਕਰਦਾ ਸੀ, ਫੜਿਆ ਜਾਂਦਾ ਸੀ, ਮੈਂ ਖੁਸ਼ ਹਾਂ।
ਤੁਹਾਡਾ ਮੁੰਡਾ ਖੁਦ ਨਸ਼ਾ ਕਰਦਾ ਸੀ?
ਬਿਲਕੁਲ, ਵੇਚਦਾ ਵੀ ਸੀ।
ਅੱਛਾ ਜੀ।
ਪੰਛੀ ਦਾ ਫੜਿਆ, ਮੈਂ ਉਹਦੇ ਮਗਰ ਨਹੀਂ ਜਾਗਾ। ਬਾਕੀ ਜਦੋਂ ਮੰਨਣੀ ਨਹੀਂ ਕਿਸੇ ਨੇ ਤੇ ਫਿਰ ਭਾਈ ਮਰ ਜਾਣ, ਸਵੇਰੇ ਮਰ ਜਾਣ, ਕਿਉਂ ਨਹੀਂ ਮੰਨੀ ਤਾਂ ਆਪਾਂ ਭਾਈ ਖੁਸ਼ ਬੜੇ ਹਾਂ, ਆਪਾਂ ਦਿਮਾਗ ਤੇ ਨੀ ਲਾਇਆਗਾ। ਘਰਦਿਆਂ ਨੇ ਮਾਰਿਆ ਉਹਦੇ ਨੇ, ਟੱਬਰ ਨੇ, ਕੋਈ ਦੱਸਿਆ ਹੈ ਨਹੀਂਗਾ, ਉਦੋਂ ਦੱਸਿਆ ਜਦੋਂ ਉਹਦਾ ਐਂਡ ਸਾਹ ਸੀ ਮੈਨੂੰ।
ਇਹ ਜਿਹੜਾ ਕੱਲ ਸੰਜੀਵ ਕੁਮਾਰ ਨਾਮ ਦਾ ਵਿਅਕਤੀ ਫੜਿਆ ਗਿਆ ਨਸ਼ੇ ਦੇ ਕਾਰੋਬਾਰ ਦੇ ਵਿੱਚ, ਇਹ ਦੱਸਿਆ ਜਾ ਰਿਹਾ ਕਿ ਤੁਸੀਂ ਤੁਹਾਡੇ ਰਿਸ਼ਤੇਦਾਰ ਵੀ ਹੈ?
ਬਿਲਕੁਲ, ਸਾਰੇ ਰਿਸ਼ਤੇਦਾਰ ਆਪਣੇ, ਟੋਟਲੀ ਰਿਸ਼ਤੇਦਾਰ ਸਾਰੇ।
ਕਿਸ ਤਰ੍ਹਾਂ ਦੀ ਰਿਸ਼ਤੇਦਾਰੀ?
ਹਾਂਜੀ।
ਕਿੰਨੇ ਚਿਰ ਤੋਂ ਇੱਥੇ ਰਹਿ ਰਿਹਾ ਸੀ ਔਰ
ਇਹ ਤਾਂ ਹੁਣ ਇਹ ਮਕਾਨ ਤਾਂ ਉਧਰ ਹੈ, ਇਹ ਮਕਾਨ ਤਾਂ ਨਵੇਂ ਪਾਇਆ, ਮੇਰਾ ਮਕਾਨ ਤਾਂ ਆਏ 17 ਸਾਲ ਪਾਏ ਨੂੰ ਹੋ ਗਿਆ ਹੁਣ।
ਕਿੰਨੇ ਚਿਰ ਤੋਂ ਇੱਥੇ ਨਸ਼ੇ ਦੇ ਕੰਮ ਕਰ ਰਿਹਾ?
ਦੇਖੋ, ਨਸ਼ਾ ਤਾਂ ਹੁਣ ਮੇਰੇ ਮੂੰਹ ਤੇ ਤਾਂ ਲਿਖਿਆ ਨਹੀਂ ਕਿ ਵੀ ਕਿੱਦਾਂ ਬਾਊ ਬਾਲਕ੍ਰਿਸ਼ਨ ਹੈ। ਇਹ ਤਾਂ ਜਦੋਂ ਪਤਾ ਲੱਗਦਾ ਨਾ ਆਸਤਾ ਆਸਤਾ, ਫਿਰ ਜਿਹੜਾ ਚੀਜ਼ ਦਾ ਪਤਾ ਲੱਗਦਾ। ਐਵੇਂ ਮੈਂ ਕਹਾਂ ਜੀ ਬਾਊ ਜੀ ਉਹ ਵੇਚਦਾ ਜੀ ਬਾਊ, ਪਤਾ ਉਦੋਂ ਲੱਗਦਾ ਜਦੋਂ ਆ ਕੇ ਇਕੱਠਿਆਂ ਤੋਲਣਾ ਪ ਲੈਂਦੇ ਆ।
ਜਿਹੜਾ ਹੁਣ ਪੁਲਿਸ ਕੰਮ ਕਰ ਰਹੀ ਹੈ, ਤੁਸੀਂ
ਆ ਬਹੁਤ ਬਾਗੋ ਬਾਗ ਜੀ, ਮੈਂ ਕਾਗਜ਼ ਤੇ ਵੀ ਲਿਖਦਾ, ਮੇਰਾ ਮੁੰਡਾ ਵੀ ਮਰ ਗਿਆ, ਪੁਲਿਸ ਨੇ ਵੀ ਫੜਿਆ, ਮੈਨੂੰ ਕੋਈ ਇਤਰਾਜ਼ ਨਹੀਂ।
ਇਹ ਪੁਲਿਸ ਚੰਗਾ ਕੰਮ ਕਰ ਰਹੀ ਹੈ।
ਬਿਲਕੁਲ ਚਾਹੀਦਾ।
ਚਲੋ ਜੀ, ਸਾਨੂੰ ਤੁਹਾਡਾ ਸਹਿਯੋਗ ਚਾਹੀਦਾ ਹੈ।
ਬਸ ਆਪਾਂ ਨੂੰ
ਜਿਹੜੇ ਬੱਚੇ ਤੁਹਾਡੇ ਇਸ ਤੋਂ ਪਹਿਲਾਂ ਨੁਕਸਾਨ ਹੋ ਚੁੱਕਾ ਹੈ, ਉਹ ਤਾਂ ਨਹੀਂ ਵਾਪਸ ਆ ਸਕਦੇ, ਪਰ ਆਪਾਂ ਨੂੰ ਇਹ ਵੀ ਅਗਲੀ ਜਿਹੜੀ ਜਨਰੇਸ਼ਨ ਬਚੇ।
ਅਸੀਂ ਖੁਸ਼ ਹਾਂ ਵੀ ਕਿਉਂ ਅੱਜ ਮੈਂ ਲੋਕਾਂ ਦੇ ਲੋਕਾਂ ਨੂੰ ਮਾਰਦਾ ਫਿਰਦਾ ਦੇ ਕੇ, ਤੇ ਜੇ ਮੈਂ ਕੱਲ ਨੂੰ ਮੇਰੇ ਤੇ ਵੀ ਹੋ ਸਕਦਾ, ਪਰ ਆਪਾਂ ਹੱਕ 'ਚ ਨਹੀਂ ਕਿਸੇ ਇਸ ਕੰਮ ਕਰਨ ਵਾਲੇ ਦੇ।
ਚਲੋ ਠੀਕ ਹੈ ਜੀ, ਤੁਹਾਡੀ
ਖੁਸ਼ ਹੋ ਪੁਲਿਸ ਦੀ ਕਾਰਵਾਈ ਤੋਂ?
ਬਹੁਤ ਖੁਸ਼ ਹਾਂ।
ਠੀਕ ਹੈ, ਬਹੁਤ ਮਿਹਰਬਾਨੀ।
ਕੀ ਕੁਝ ਚੱਲਦਾ ਸੀਗਾ ਇੱਥੇ?
ਇਹ ਚੱਲਦਾ ਸਾਰਾ ਬਸ ਚੱਲੀ ਜਾਂਦਾ, ਉਹੀ ਕੰਮ ਚੱਲਦਾ।